ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਸੰਗਤਾਂ ਪਿਛਲੇ ਭਾਗ ਵਿੱਚ ਸਰਵਣ ਕਰ ਚੁੱਕੇ ਹੋ। ਸ੍ਰੀਮਾਨ 111 ਸੰਤ ਖਾਲਸਾ ਦਲ ਦੇ ਬਾਨੀ ਹਜ਼ੂਰ ਮਹਾਰਾਜ ਜੀਆਂ ਨੇ ਨੂਰਪੁਰੇ ਤੋਂ ਚੱਲ ਕੇ ਨਾਨਕਸਰ ਸਾਹਿਬ ਪਹੁੰਚਿਆਂ ਨੂੰ 3 ਦਿਨ ਹੋ ਗਏ ਹਨ। ਅੱਜ ਤੀਸਰੇ ਦਿਨ ਦੀ ਜੋ ਕਥਾ ਵਿਚਾਰ ਹੈ, ਤੀਸਰਾ ਦਿਨ ਸੀ ਨਾਨਕਸਰ ਦੇ ਵਿੱਚ ਗਿਆਂ ਨੂੰ। ਰਾਤ ਨੂੰ ਜੋ ਬਾਬਾ ਜੀ ਕਹਿੰਦੇ ਹਨ, ਸਾਡਾ ਰੋਜ਼ ਦਾ ਨਿਤਨੇਮ ਸੀ, ਰਾਤ ਦੇ ਦੂਜੇ ਪਹਿਰ ਜਦੋਂ ਸ਼ੁਰੂ ਹੋ ਜਾਂਦਾ, ਮੈਂ ਰੋਜ਼ਾਨਾ ਹੀ ਆਪ ਪਰਮੇਸ਼ਰ ਦੀ ਕਿਰਪਾ ਦੇ ਨਾਲ ਸਮਾਧਿਸ਼ਟ ਹੋ ਜਾਂਦਾ ਸੀ। 2:30-3 ਵਜੇ ਮੈਂ ਇਸ਼ਨਾਨ ਕਰਕੇ ਉਸ ਤੋਂ ਬਾਅਦ ਬਾਬਾ ਜੀਆਂ ਦੇ ਸਥਾਨ ਤੇ ਆ ਕੇ ਭਾਵ ਨਾਨਕਸਰ ਸਾਹਿਬ ਕਲੇਰਾਂ ਵਿਖੇ ਝਾੜੂ ਦੀ ਸੇਵਾ ਕਰਨੀ, ਕਿਉਂਕਿ ਉੱਥੇ ਦਰਖਤ ਬਹੁਤ ਹੋਣ ਕਰਕੇ ਝਾੜੂ ਦੀ ਸੇਵਾ ਕਾਫੀ ਕਰਨੀ ਪੈਂਦੀ ਸੀ। ਕਿਉਂਕਿ ਜਦੋਂ ਸੰਗਤ ਵੱਧ ਜਾਂਦੀ, ਫਿਰ ਬਾਬਾ ਜੀ ਬਲਵੰਤ ਸਿੰਘ ਜੀ ਵਚਨ ਕਰਦੇ ਨੇ ਕਿ ਫਿਰ 5 ਇਸ਼ਨਾਨਾਂ ਕਰਕੇ ਅਸੀਂ ਭਾਈ ਕੀ ਆਸਾ ਦੀ ਵਾਰ ਦਾ ਜੋ ਕੀਰਤਨ ਉੱਥੇ ਚੱਲਦਾ ਹੁੰਦਾ, ਉਹਨੂੰ ਸਰਵਣ ਕਰਨਾ। ਇਸ ਤਰ੍ਹਾਂ ਸਾਡਾ ਸਮਾਂ ਲੰਘਦਾ ਗਿਆ। ਤਕਰੀਬਨ 40-45 ਸਾਲ ਦਾ ਇੱਕ ਦਿਨ ਮੈਨੂੰ ਗੁਰੂ ਪਿਆਰਾ ਮਿਲਿਆ। ਉਹ ਕਹਿਣ ਲੱਗਿਆ ਕਿ ਭਾਈ ਕਿਹੜਾ ਪਿੰਡ ਹੈ, ਕਿੱਥੋਂ ਆਇਆ ਤੂੰ? ਤਾਂ ਬਾਬਾ ਜੀ ਕਹਿਣ ਲੱਗੇ, ਅਸੀਂ ਰਾਏਕੋਟ ਦੇ ਇਲਾਕੇ ਵਿੱਚੋਂ ਆਏ ਹਾਂ। ਤਾਂ ਫਿਰ ਭਾਈ ਨੇ ਕਿਹਾ, ਮੈਂ ਕਈ ਵਾਰੀ ਤੁਹਾਨੂੰ ਇਸ ਸਥਾਨ ਤੇ ਸੇਵਾ ਕਰਦਿਆਂ ਨੂੰ ਦੇਖਿਆ। ਬਾਬਾ ਜੀ ਕਹਿਣ ਲੱਗੇ, ਸਾਨੂੰ ਕਈ ਦਿਨ ਹੋ ਗਏ ਹਨ। ਉਹ ਭਾਈ ਨੇ ਦੱਸਿਆ ਕਿ ਮੇਰਾ ਨਾਮ ਭਾਈ ਫਕੀਰ ਸਿੰਘ ਜੀ ਕਹਿੰਦੇ ਹਨ, ਪਰ ਮੈਨੂੰ ਜ਼ਿਆਦਾ ਭੋਲਾ ਕਰਕੇ ਜਾਣਦੇ ਨੇ। ਮੇਰਾ ਨਾਲ ਹੀ ਪਿੰਡ ਹੈ ਨਕੌਂਕੇ ਕਲਾਂ। ਇੱਥੋਂ ਅਸੀਂ ਤਕਰੀਬਨ ਰੋਜ਼ ਹੀ ਆ ਕੇ ਇਸ ਸਥਾਨ ਤੇ ਸੇਵਾ ਕਰਦੇ ਹਾਂ।
ਤਾਂ ਸੰਤ ਬਾਬਾ ਬਲਵੰਤ ਸਿੰਘ ਜੀ ਕਹਿਣ ਲੱਗੇ, ਕਹਿੰਦੇ ਫੇਰ ਅਸੀਂ ਭਾਈ ਚੁੱਪ ਕਰਕੇ ਪਰੇ ਦਰਖਤ ਦੇ ਥੱਲੇ ਜਾ ਕੇ ਬੈਠ ਕੇ ਅਸੀਂ ਆਰਾਮ ਕਰਦੇ, ਪਰ ਸਾਡਾ ਜਿਹੜਾ ਧਿਆਨ ਫੇਰ ਸੇਵਾ ਵੱਲ ਹੀ ਰਹਿੰਦਾ। ਅਸੀਂ ਕਿਸੇ ਨਾਲ ਜ਼ਿਆਦਾ ਗੱਲ ਨਹੀਂ ਸੀ ਕਰਦੇ। ਅਸੀਂ ਆਪ ਆਪਦੇ ਆਨੰਦ ਵਿੱਚ ਬਾਬਾ ਜੀਆਂ ਦੇ ਰੋਜ਼ ਦਰਸ਼ਨ ਦੀਦਾਰੇ ਕਰਦੇ, ਪਰ ਅਸੀਂ ਕੋਲੇ ਨਹੀਂ ਸੀ ਜਾਂਦੇ। ਉਹਨਾਂ ਤੋਂ ਭੈ ਆਉਂਦਾ ਸੀ, ਡਰਦੇ ਸੀ, ਕਿਉਂਕਿ ਉਹਨਾਂ ਦੇ ਜਿਹੜੇ ਵਸਤਰ ਪਹਿਨੇ ਹੁੰਦੇ ਬੜੇ ਚਿੱਟੇ ਦੁੱਧ ਵਰਗੇ ਵਸਤਰ ਹੁੰਦੇ ਅਤੇ ਜਥੇ ਦੇ ਜੋ ਸੇਵਾਦਾਰ ਸਿੰਘ ਸਨ ਉਹਨਾਂ ਦੇ ਵੀ ਬੜੇ ਚਿੱਟੇ ਚਿੱਟੇ ਕੱਪੜੇ ਪਾਏ ਹੁੰਦੇ। ਇਸ ਕਰਕੇ ਅਸੀਂ ਦੂਰੋਂ ਹੀ ਨਮਸਕਾਰ ਕਰਕੇ ਅਸੀਂ ਦੂਰ ਜਾ ਕੇ ਫਿਰ ਬੈਠ ਜਾਣਾ ਤੇ ਬਾਬਾ ਜੀ ਆਸਾ ਦੀ ਵਾਰ ਦੇ ਕੀਰਤਨ ਤੋਂ, ਅਰਦਾਸ ਤੋਂ ਮਗਰੋਂ ਜਦੋਂ ਸਤਿਗੁਰਾਂ ਨੇ ਹੁਕਮਨਾਮਾ ਬਖਸ਼ ਕਰਨਾ, ਉਸ ਤੋਂ ਬਾਅਦ ਕਾਫੀ ਬਚਨ ਸੁਣਾਉਂਦੇ ਰਹਿੰਦੇ। ਕਈ ਵਾਰੀ ਸੰਗਤ ਕਾਫੀ ਦੂਰੋਂ ਨਮਸਕਾਰ ਕਰ ਲੈਂਦੀ, ਜਿਨ੍ਹਾਂ ਨੂੰ ਇਸ਼ਾਰਾ ਕਰਦੇ ਉਹ ਸੇਵਾਦਾਰ ਬਾਬਾ ਜੀਆਂ ਦੇ ਕੋਲ ਜਾਂਦੇ, ਕਿਉਂਕਿ ਬਾਬਾ ਜੀ ਕਈ ਵਾਰੀ ਉਹਨਾਂ ਦੀਆਂ ਡਿਊਟੀਆਂ ਲਾਉਂਦੇ ਉਸ ਸਥਾਨ 'ਤੇ ਜੋ ਮਿਸਤਰੀਆਂ ਦੀ ਸੇਵਾ, ਹੋਰ ਕਾਫੀ ਸੇਵਾ ਜਿਹੜੀ ਚੱਲਦੀ ਸੀ, ਉਹਨਾਂ ਦੀਆਂ ਡਿਊਟੀਆਂ ਲਾਉਂਦੇ ਰਹਿੰਦੇ ਸੀ। ਪਰ ਅਸੀਂ ਆਪਦੇ ਆਨੰਦ ਵਿੱਚ ਰਹਿੰਦੇ। ਜਦੋਂ ਪ੍ਰਸ਼ਾਦੇ ਛਕ ਕੇ ਅਸੀਂ ਆਪਦੇ ਆਨੰਦ ਵਿੱਚ ਦੂਰ ਦੁਰੇਡੇ ਜਾ ਕੇ ਫੇਰ ਆਪਦੇ ਦਰਖਤਾਂ ਥੱਲੇ ਜਾ ਕੇ ਬੈਠ ਜਾਣਾ ਅਤੇ ਪਰਮੇਸ਼ਰ ਨੂੰ ਧਿਆਉਣ ਲੱਗ ਜਾਣਾ। ਕਈ ਵਾਰੀ ਐਸਾ ਆਨੰਦ ਆਉਣਾ, ਦਿਨ ਦਾ ਪਤਾ ਹੀ ਨਾ ਲੱਗਣਾ ਵੀ ਕਦੋਂ ਲੰਘ ਗਿਆ, ਕਦੋਂ ਰਾਤ ਆ ਗਈ। ਇਸ ਤਰ੍ਹਾਂ ਹੀ ਸਾਨੂੰ ਕਈ ਦਿਨ ਅਸੀਂ ਗੁਰੂ ਘਰ ਦੇ ਵਿੱਚ ਵੀ ਨਾ ਪਹੁੰਚ ਸਕੇ, ਕਿਉਂਕਿ ਸੇਵਾ ਕਰਨ ਨੂੰ ਮਨ ਬਹੁਤ ਕਰਦਾ ਸੀ, ਪਰ ਕਈ ਵਾਰੀ ਸਮਾਧੀ ਐਸੀ ਲੱਗ ਜਾਣੀ, ਦਿਨ ਤੇ ਰਾਤ ਦਾ ਪਤਾ ਨਹੀਂ ਸੀ ਲੱਗਦਾ ਸੀ ਤੇ ਕਦੋਂ ਦਿਨ ਲੰਘ ਗਿਆ, ਕਦੋਂ ਰਾਤ ਆ ਗਈ, ਕਦੋਂ ਰਾਤ ਲੰਘ ਗਈ। ਜਦੋਂ ਅਸੀਂ ਨਾਨਕਸਰ ਕਲੇਰਾਂ ਦੇ ਸਥਾਨ ਤੇ ਕੋਲ ਹੀ ਝਾੜਾਂ ਦੇ ਵਿੱਚ ਦਰਖਤਾਂ ਦੇ ਥੱਲੇ ਬੈਠ ਕੇ ਸਿਮਰਨ ਕਰਦੇ, ਭਾਈ ਸੰਤ ਮਹਾਰਾਜ ਜੀ ਨੇ ਇਹ ਕਥਾ ਜਿਹੜੀ ਹੈ 1994 ਦੇ ਵਿੱਚ ਸਾਨੂੰ ਫਤਿਹਗੜ੍ਹ ਸਾਹਿਬ ਮਾਤਾ ਗੁਜਰੀ ਸਰਾਂ ਵਿਖੇ ਜਿਹੜਾ ਸ਼ਹੀਦੀ ਜੋੜ ਮੇਲਾ ਹੈ, ਉਹ ਮਾਤਾ ਗੁਜਰੀ ਸਰਾਏ ਸੰਗਤਾਂ ਦੇ ਆਰਾਮ ਕਰਨ ਲਈ ਵੀ ਜੋ ਸਥਾਨ ਬਣਾਇਆ ਹੈ, ਉਸ ਸਥਾਨ ਤੇ ਸਟੇਜ ਲਾਉਂਦੇ। ਉੱਥੇ ਸਟੇਜ ਦੀ ਦਾਸ ਦੀ ਡਿਊਟੀ ਹੁੰਦੀ। ਜਦੋਂ ਮੈਂ ਉਸ ਸਥਾਨ ਤੇ ਗਿਆ ਤਾਂ ਰਾਤ ਨੂੰ ਮੈਨੂੰ ਤਕਰੀਬਨ 9:30 ਵਜੇ ਜਿਹੜਾ ਬਾਬਾ ਜੀ ਦਾ ਉੱਥੇ ਗੜਵਈ ਭਾਈ ਫੋਰਮੈਨ ਗੁਰਮੀਤ ਸਿੰਘ ਰਹਿੰਦਾ ਸੀ, ਉਸ ਨੇ ਮੈਨੂੰ ਆ ਕੇ ਸੁਨੇਹਾ ਦਿੱਤਾ ਕਿ ਭਾਈ ਤੁਸੀਂ ਅੱਜ ਰਾਤ ਨੂੰ ਸਟੇਜ ਤਿਆਰ ਕਰਨੀ ਹੈ, ਸੰਤ ਜੀ ਜਲ ਪਾਣੀ ਛਕ ਲਓ, ਤੁਸੀਂ ਆ ਜਾਓ, ਮੈਂ ਉੱਥੇ ਜਾਂਦਾ। ਉਹ ਸਟੇਜ ਸੀ ਜਿਹੜੀ, ਉਹ ਇੱਕ ਸੰਤ ਮਹਾਰਾਜ ਜੀ ਨੇ ਇੱਕ ਹਰਿਮੰਦਰ ਸਾਹਿਬ ਬਣਾਇਆ ਸੀ, ਜਿੱਥੇ ਅੱਜ ਕੱਲ੍ਹ ਅਜਾਇਬ ਘਰ ਹੈ। ਉਸ ਸਥਾਨ ਤੇ 1994 ਦੇ ਸ਼ਹੀਦੀ ਜੋੜ ਮੇਲੇ ਨੂੰ ਨਵੀਂ ਸਟੇਜ ਲਾਈ। ਦਾਸ ਉਸ ਸਟੇਜ ਤੇ ਜਾ ਕੇ ਕੋਲੇ ਜਾ ਕੇ ਬੈਠ ਗਿਆ। ਸਮਾਨ ਉਸੇ ਕਾਫੀ ਲਿਆ ਕੇ ਰੱਖਿਆ ਪਿਆ ਸੀ, ਪਰ ਮੈਂ ਇਕੱਲਾ ਹੋਣ ਕਰਕੇ ਮੇਰੇ ਤੋਂ ਉਹ ਸਾਰਾ ਸਮਾਨ ਸੈੱਟ ਨਹੀਂ ਸੀ ਆਉਂਦਾ। ਮੈਂ ਇੱਕ ਪਾਸੇ ਹੋ ਕੇ ਬੈਠ ਗਿਆ। ਜਦ ਨੂੰ ਸੰਤ ਮਹਾਰਾਜ ਜੀਆਂ ਨੇ ਮੈਨੂੰ ਬੈਠੇ ਨੂੰ ਉੱਥੇ ਦੇਖਿਆ ਤਾਂ ਸੰਤ ਮਹਾਰਾਜ ਜੀ ਹੌਲੀ ਹੌਲੀ ਦਾਸ ਦੇ ਕੋਲੇ ਜਦ ਪਹੁੰਚੇ ਆ ਕੇ ਸੰਤ ਮਹਾਰਾਜ ਜੀ ਨੇ ਕਿਹਾ ਕਿ ਸਤਿਨਾਮ ਵਾਹਿਗੁਰੂ। ਮੈਂ ਜਦੇ ਹੀ ਉੱਠ ਕੇ ਸੰਤ ਮਹਾਰਾਜ ਜੀਆਂ ਨੂੰ ਨਮਸਕਾਰ ਕੀਤੀ। ਨਮਸਕਾਰ ਕਰਕੇ ਜਦ ਮੈਂ ਪਿੱਛੇ ਹੱਥ ਜੋੜ ਕੇ ਖੜ੍ਹਾ ਤਾਂ ਹੁਕਮ ਕੀਤਾ ਮਹਾਰਾਜ ਜੀਆਂ ਨੇ, ਭਾਈ ਕਿਵੇਂ ਬੈਠਾ ਤੂੰ? ਮਹਾਰਾਜ ਆਪ ਜੀਆਂ ਦਾ ਹੁਕਮ ਗਿਆ ਸੀ ਕਿ ਅੱਜ ਰਾਤ ਨੂੰ ਸਟੇਜ ਤਿਆਰ ਕਰਨੀ ਹੈ, ਇਸ ਲਈ ਮੈਂ ਇੱਥੇ ਪਹੁੰਚਿਆ ਹਾਂ। ਤੇ ਭਾਈ ਬਾਕੀ ਮਨਜੀਤ ਤੇ ਫੋਰਮੈਨ ਕਿੱਥੇ ਹੈ? ਮੈਂ ਕਿਹਾ ਜੀ ਉਹ ਕਹਿੰਦੇ ਸੀ ਅਸੀਂ ਆਉਂਦੇ ਹਾਂ, ਤੁਸੀਂ ਚੱਲੋ। ਮੈਂ ਇੱਥੇ ਪਹੁੰਚ ਗਿਆ, ਉਹ ਹਜੇ ਤੱਕ ਆਏ ਨਹੀਂ। ਚੱਲ ਆਏ ਹਜੇ ਬਚਨ ਕਰਦੇ ਕਰਦੇ ਕਹਿੰਦੇ, ਅੱਛਾ ਭਾਈ ਆਹ ਸਟੇਜ ਤੈਨੂੰ ਪਤਾ ਕਲੇਰਾਂ ਦੇ ਵਿੱਚ ਨਾਨਕਸਰ ਵਿਖੇ ਕਿਵੇਂ ਲੱਗਦੀ ਹੈ, ਕਿਵੇਂ ਲਾਉਂਦੇ ਨੇ? ਮਹਾਰਾਜ ਆਪ ਹੁਕਮ ਕਰੋ, ਉਸੇ ਤਰ੍ਹਾਂ ਹੀ ਤਿਆਰ ਕਰ ਦੇਵਾਂਗੇ। ਇਸ ਤਰ੍ਹਾਂ ਮਹਾਰਾਜ ਜੀਆਂ ਨੇ ਕਿਹਾ ਚਲੋ ਠੀਕ ਆ, ਆਪਾਂ ਤੁਹਾਨੂੰ ਦੱਸ ਦਿੰਦੇ ਹਾਂ, ਅਸੀਂ ਉਸ ਤਰ੍ਹਾਂ ਤਿਆਰ ਕਰਨੀ ਹੈ। ਮੈਂ ਉੱਥੇ ਕੋਲੇ ਗਦੈਲੇ ਪਏ ਸੀ ਜਿਹੜੇ, ਉਹ ਇੱਕ ਤਖਤਪੋਸ਼ ਤੇ ਦੋ ਗਦੈਲੇ, ਇੱਕ ਮੈਂ ਊਂ ਵਿਛਾਤਾ, ਇੱਕ ਮੈਂ ਦੂਹਰਾ ਕਰਕੇ ਵਿਛਾ ਕੇ ਉੱਤੇ ਚਾਦਰ ਵਿਛਾ ਕੇ ਮਹਾਰਾਜਾ ਨੂੰ ਬੇਨਤੀ ਕੀਤੀ ਕਿ ਮਹਾਰਾਜ ਇੱਥੇ ਸਜੋ, ਸਜ ਕੇ ਸਾਨੂੰ ਸਾਰਾ ਕੁਝ ਸਮਝਾਉਣਾ ਕਰੋ। ਮਹਾਰਾਜ ਜੀ ਉਹ ਤਖਤਪੋਸ਼ ਦੇ ਉੱਤੇ ਬਿਰਾਜਮਾਨ ਹੋਏ।
ਬਿਰਾਜਮਾਨ ਹੋ ਕੇ ਫਿਰ ਸਾਨੂੰ ਸਾਰਾ ਕੁਝ ਸਮਝਾਉਣ ਲੱਗੇ, ਭਾਈ ਜਦੋਂ ਅਸੀਂ ਕਲੇਰੀ ਸੰਤ ਬਾਬਾ ਈਸਰ ਸਿੰਘ ਜੀ ਦੇ ਸਥਾਨ ਤੇ ਸੇਵਾ ਕਰਦੇ ਸੀ, ਉੱਥੇ ਰਹਿ ਕੇ ਆਨੰਦ ਲੁੱਟਦੇ ਸੀ, ਉੱਥੇ ਅਸੀਂ ਇਹ ਸੰਤ ਮਹਾਰਾਜੀਆਂ ਦੀਆਂ ਜੋ ਜਿਹੜੀਆਂ ਸਟੇਜਾਂ ਲਾਉਂਦੇ ਸੀ, ਉਹ ਭਾਈ ਇਸ ਤਰੀਕੇ ਨਾਲ ਲਾਉਂਦੇ ਸੀ। ਉਹ ਸਾਰਾ ਕੁਝ ਦਾਸ ਨੂੰ ਮਹਾਰਾਜ ਜੀ ਨੇ ਸਮਝਾਉਣਾ ਕੀਤਾ, ਨਾਲੇ ਉੱਥੇ ਦਾ ਹੀ ਸਾਨੂੰ ਅੱਜ ਦੀ ਜਿਹੜੀ ਇਹ ਕਥਾ ਵਿਚਾਰ ਹੈ ਇਹ ਸਾਰੀ ਸੁਣਾਉਣੀ ਕੀਤੀ। ਇਹ ਮਹਾਰਾਜ ਜੀ ਨੇ ਆਪ ਸਾਰੀ ਕਥਾ ਸੁਣਾਈ ਦਾਸ ਨੂੰ। ਫਿਰ ਸੰਤ ਮਹਾਰਾਜ ਜੀ ਆਪਦੇ ਆਸਣ ਤੇ ਚਲੇ ਗਏ। ਮਗਰੋਂ ਜਿਹੜੇ ਸੇਵਾਦਾਰ ਸੀ ਹੋਰ ਆ ਗਏ। ਅਸੀਂ ਸਾਰਿਆਂ ਨੇ ਰਲ ਮਿਲ ਕੇ ਉਹ ਸਟੇਜ ਨੂੰ ਤਿਆਰ ਕੀਤਾ। ਇਹ ਜਿਹੜੇ ਬਚਨ ਨੇ ਸਾਰੇ ਜਿਹੜੇ ਮੈਂ ਸੁਣਾ ਰਿਹਾ, ਇਹ ਸੰਤ ਮਹਾਰਾਜਾ ਨੇ ਆਪ ਖੁਦ ਦਾਸ ਨੂੰ ਸੁਣਾਏ ਨੇ। ਇਹ ਉਹੀ ਸਾਰੇ ਬਚਨ ਮੈਂ ਆਪ ਨੂੰ ਸੁਣਾ ਰਿਹਾ ਹਾਂ। ਇਹ ਮਹਾਰਾਜਿਆਂ ਦੀ ਕਥਾ ਹੈ ਭਾਈ, ਜਿਨ੍ਹਾਂ ਨੇ ਉਸ ਪਾਵਨ ਪਵਿੱਤਰ ਸਥਾਨ ਤੇ ਰਹਿ ਕੇ ਸਿਮਰਨ ਕੀਤਾ ਅਤੇ ਸੇਵਾ ਕੀਤੀ ਹੈ। ਸੰਤ ਬਾਬਾ ਈਸਰ ਸਿੰਘ ਮਹਾਰਾਜਿਆਂ ਨੂੰ ਬੜਾ ਖੁਸ਼ ਰੱਖਦੇ ਤੇ ਕਈ ਵਾਰੀ ਮਿਲਾਪ ਜੇ ਹੋਣਾ ਵੀ ਤਾਂ ਵੀ ਦੂਰੋਂ ਹੀ ਕਹਿੰਦੇ ਅਸੀਂ ਭਾਈ ਸੰਤ ਮਹਾਰਾਜਿਆਂ ਤੋਂ ਇੰਨਾ ਭੈ ਲੱਗਦਾ ਸੀ, ਅਸੀਂ ਨਮਸਕਾਰ ਕਰਕੇ ਫਿਰ ਪਿੱਛੇ ਮੁੜ ਜਾਂਦੇ। ਇਸ ਤਰ੍ਹਾਂ ਸੰਤ ਮਹਾਰਾਜ ਜੀ ਕਹਿੰਦੇ ਸਾਨੂੰ ਕਾਫੀ ਸਮਾਂ ਲੰਘ ਗਿਆ। ਫਿਰ ਇੱਕ ਦਿਨ ਮਹਾਰਾਜਿਆਂ ਨੇ ਉੱਥੇ ਜਿਹੜੇ ਸੇਵਾਦਾਰ ਸੀ ਰਾਤ ਨੂੰ ਪਹਿਰੇ ਤੇ ਹੁੰਦੇ, ਉਹਨਾਂ ਨੂੰ ਕਿਹਾ, ਕਹਿੰਦੇ ਇੱਕ ਫੱਕਰ ਆਉਂਦਾ ਜਿਹਦੇ ਗਿਣਤੀ ਮਾਰੀ ਹੁੰਦੀ ਹੈ, ਉਹ ਰੋਜ਼ ਆਉਂਦਾ, ਅਸੀਂ ਉਹਨੂੰ ਦੇਖਦੇ ਹਾਂ ਪਰ ਸਾਡੇ ਕੋਲ ਨਹੀਂ ਆਉਂਦਾ ਹੈ, ਦੂਰੋਂ ਹੀ ਨਮਸਕਾਰ ਕਰਕੇ ਮੁੜ ਜਾਂਦਾ। ਉਹਦਾ ਪਤਾ ਕਰੋ ਉਹ ਕਿਹੜੇ ਪਿੰਡੋਂ ਆ, ਉਹ ਕਿੱਥੋਂ ਆਇਆ, ਸੇਵਾ ਬਹੁਤ ਕਰਦਾ, ਸਿਮਰਨ ਬਹੁਤ ਕਰਦਾ, ਪਰ ਉਹਦਾ ਪਤਾ ਲੈ ਕੇ ਸਾਨੂੰ ਭਾਈ ਦੱਸੋ ਵੀ ਉਹ ਕੌਣ ਹੈ, ਕਿੱਥੋਂ ਆਉਂਦਾ। ਇਸ ਤਰ੍ਹਾਂ ਬਾਬਾ ਜੀ ਕਹਿੰਦੇ ਸਾਨੂੰ ਇਸ ਤਰ੍ਹਾਂ ਕਾਫੀ ਸਮਾਂ ਲੰਘ ਗਿਆ, ਕਿਉਂਕਿ ਅਸੀਂ ਕਈ ਕਈ ਦਿਨ ਮੁੜਦੇ ਵੀ ਨਹੀਂ ਸੀ ਜਦੋਂ ਬਾਹਰ ਚਲੇ ਜਾਂਦੇ, ਬੇਰੀਆਂ ਦੇ ਵਿੱਚ ਹੀ ਉੱਥੇ ਹੀ ਬਸ ਬੇਰੀਆਂ ਦੇ ਬੇਰ ਛਕ ਲੈਣੇ ਜਾਂ ਕੁਛ ਹੋਰ ਛਕ ਲੈਣਾ, ਪਰ ਕਈ ਕਈ ਵਾਰੀ ਅਸੀਂ ਪ੍ਰਸ਼ਾਦੇ ਤੋਂ ਵਾਂਝੇ ਹੀ ਰਹਿ ਜਾਣਾ, ਪਤਾ ਹੀ ਨਹੀਂ ਸੀ ਲੱਗਦਾ ਭੁੱਖ ਦਾ, ਕੋਈ ਤੰਗ ਹੀ ਨਹੀਂ ਸੀ ਕਰਦੀ, ਅਸੀਂ ਇਹੋ ਜਿਹੇ ਆਨੰਦ ਦੇ ਵਿੱਚ ਰਹਿੰਦੇ, ਸਾਨੂੰ ਭੁੱਖ ਦਾ ਕੋਈ ਪਤਾ ਹੀ ਨਹੀਂ ਸੀ ਲੱਗਦਾ ਵੀ ਭੁੱਖ ਲੱਗੀ ਆ ਜਾਂ ਕਿ ਨਹੀਂ ਲੱਗੀ। ਆਪਦੇ ਆਨੰਦ ਵਿੱਚ ਇੰਨਾ ਰਹਿਣਾ, ਮਗਨ ਰਹਿਣਾ, ਪਰਮੇਸ਼ਰ ਦਾ ਨਾਮ ਆਪਦੇ ਹਿਰਦੇ ਦੇ ਵਿੱਚ ਦਿਨ ਤੇ ਰਾਤ ਸਵਾਸ ਸਵਾਸ ਧਿਆਉਂਦੇ ਰਹਿੰਦੇ। ਇਸ ਤਰ੍ਹਾਂ ਸਾਡਾ ਕਾਫੀ ਸਮਾਂ ਕਲੇਰਾਂ ਦੇ ਆਲੇ ਦੁਆਲੇ ਹੀ ਨਾਨਕਸਰ ਦੇ ਲੰਘਦਾ ਗਿਆ। ਵੀ ਸਾਨੂੰ ਕਾਫੀ ਸਮਾਂ ਲੰਘਣ ਮਗਰੋਂ ਫਿਰ ਸਾਨੂੰ ਇੱਕ ਦਿਨ ਤੜਕੇ ਸਾਝਰੇ ਤਕਰੀਬਨ 3, 3:15 ਦਾ ਟਾਈਮ ਹੋਊਗਾ, ਮੈਨੂੰ ਉਹ ਗੁਰੂ ਪਿਆਰੇ ਆਏ ਮਿਲੇ। ਕਹਿੰਦੇ ਭਾਈ ਤੇਰਾ ਕਿਹੜਾ ਪਿੰਡ ਹੈ, ਕਿੱਥੋਂ ਆਉਣਾ ਤੂੰ?
ਤੂੰ ਰੋਜ਼ ਇੱਥੇ ਆ ਕੇ ਸੇਵਾ ਕਰਦਾ ਹੈ, ਪਰ ਬਾਬਾ ਜੀ ਮਹਾਰਾਜ ਤੈਨੂੰ ਯਾਦ ਕਰਦੇ ਸੀ। ਬਾਬਾ ਈਸਰ ਸਿੰਘ ਜੀ ਕਹਿੰਦੇ ਅਸੀਂ ਉਹਨੂੰ ਮਿਲਣਾ ਫੱਕਰ ਨੂੰ, ਉਹ ਕੌਣ ਹੈ, ਕਿੱਥੋਂ ਆਉਂਦਾ? ਬਾਬਾ ਜੀ ਨੇ ਆਖਿਆ ਵੀ ਕੋਈ ਐਸੀ ਕੋਈ ਅਵਗਿਆ ਨਾ ਹੋ ਗਈ ਹੋਵੇ। ਕਹਿੰਦੇ ਅਸੀਂ ਡਰਦੇ ਡਰਦੇ ਉਹਨਾਂ ਨੂੰ ਨਾ ਤਾਂ ਅਸੀਂ ਪਿੰਡ ਦੱਸਿਆ, ਨਾ ਅਸੀਂ ਆਪਦਾ ਇਹ ਦੱਸਿਆ ਵੀ ਕਿੱਥੋਂ ਆਇਆ, ਨਾ ਇਹ ਦੱਸਿਆ ਵੀ ਹੁਣ ਕਿੱਥੇ ਆ ਅਸੀਂ। ਕਹਿੰਦੇ ਕੋਈ ਗੱਲ ਨਹੀਂ ਜੀ, ਜਦੋਂ ਬਾਬਾ ਜੀ ਬਾਹਰ ਆਉਣਗੇ ਅਸੀਂ ਮਿਲ ਲਾਂਗੇ। ਐਂ ਕਹਿ ਕੇ ਉਹਨਾਂ ਤੋਂ ਮਹਾਰਾਜ ਜੀ ਨੇ ਉਹਦੇ ਝਾੜੂ ਮਾਰਨ ਸਾਰ ਹੀ ਫੇਰ ਉਸ ਸਥਾਨ ਤੋਂ ਕਹਿੰਦੇ ਅਸੀਂ ਬਾਹਰ ਫੇਰ ਝਾੜੀਆਂ ਦੇ ਵਿੱਚ ਚਲੇ ਗਏ। ਫੇਰ 2-3 ਦਿਨ ਅਸੀਂ ਫੇਰ ਨਹੀਂ ਮੁੜ ਕੇ ਆਏ। ਇਸ ਤਰ੍ਹਾਂ ਸਾਡਾ ਉੱਥੇ ਸਮਾਂ ਲੰਘਦਾ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਗਲੀ ਵਿਚਾਰ ਤੇ ਅਗਲੇ ਭਾਗ ਵਿੱਚ ਸਰਵਣ ਕਰਨੀ।